ਲੋ ਇੱਕ ਵਾਰ ਫੇਰ ਪੰਜਾਬੀਆਂ ਤੇ ਭਾਰੂ ਪੈਂਦੇ ਹੋਏ ਨਜ਼ਰ ਆਏ ਪ੍ਰਵਾਸੀ ਮਜ਼ਦੂਰ। ਤਾਂ ਇੱਕ ਵਾਰ ਫਿਰ ਲੁਧਿਆਣਾ ਦੇ ਵਿੱਚ ਪੰਜਾਬੀ ਦੇ ਨਾਲ ਹੋਈ ਕੁੱਟਮਾਰ। ਕੁੱਟਮਾਰ ਕਰਨ ਵਾਲੇ ਕੌਣ ਸੀ? ਕੁੱਟਮਾਰ ਕਰਨ ਵਾਲੇ ਵੀ ਸੀ ਪ੍ਰਵਾਸੀ। ਪ੍ਰਵਾਸੀ ਲਗਾਤਾਰ ਪੰਜਾਬੀਆਂ ਦੇ ਉੱਤੇ ਭਾਰੂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਪੰਜਾਬ ਦੇ ਮੋਹਾਲੀ ਦੇ ਕੁੰਬੜਾ ਦੇ ਵਿੱਚ ਪ੍ਰਵਾਸੀਆਂ ਨੇ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ। ਫਿਰ ਮੋਹਾਲੀ ਦੇ ਵਿੱਚ ਇੱਕ ਸਰਦਾਰ ਵਿਅਕਤੀ ਦੇ ਉੱਤੇ ਤਸ਼ੱਦਦ ਢਾਇਆ, ਪੱਗ ਲਾਹ ਦਿੱਤੀ ਉਸ ਦੀ। ਤਾਂ ਹੁਣ ਲੁਧਿਆਣਾ ਦੇ ਵਿੱਚ ਪ੍ਰਵਾਸੀਆਂ ਨੇ ਇੱਕ ਪੰਜਾਬੀ ਨੂੰ ਫਿਰ ਕੁੱਟਿਆ। ਤਾਂ ਇਸ ਲੁਧਿਆਣਾ ਦੀ ਵੀਡੀਓ ਤੋਂ ਬਾਅਦ ਲੱਖਾ ਸਿਧਾਣਾ ਕਾਫੀ ਤੱਤਾ ਹੋਇਆ ਨਜ਼ਰ ਆਇਆ। ਲੱਖੇ ਸਿਧਾਣੇ ਦਾ ਪਾਰਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚਿਆ। ਲੱਖੇ ਸਿਧਾਣੇ ਦੇ ਵੱਲੋਂ ਕਹਿ ਦਿੱਤਾ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਕਿ ਪ੍ਰਵਾਸੀ ਲਗਾਤਾਰ ਪੰਜਾਬੀਆਂ ਤੇ ਭਾਰੂ ਪੈ ਰਹੇ ਨੇ, ਪ੍ਰਵਾਸੀ ਲਗਾਤਾਰ ਪੰਜਾਬੀਆਂ ਦੇ ਉੱਤੇ ਹਾਵੀ ਹੋ ਰਹੇ ਨੇ, ਉਹਨਾਂ ਦੀ ਕੁੱਟਮਾਰ ਕਰ ਰਹੇ ਨੇ, ਆਖਿਰ ਪ੍ਰਸ਼ਾਸਨ ਸੁੱਤਾ ਕਿੱਥੇ ਪਿਆ? ਹੁਣ ਲੱਖੇ ਸਿਧਾਣੇ ਨੇ ਕੀ ਕੁਝ ਕਿਹਾ, ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਆ ਇੱਕ ਥੋੜ੍ਹੀ ਜਿਹੀ ਵੀਡੀਓ ਦੇਖਿਓ ਕਿ ਜੋ ਇੱਥੇ ਹਾਲਾਤ ਪੰਜਾਬ ਦੇ ਦਿਨੋਂ ਦਿਨ ਵੱਧ ਤੋਂ ਵੱਧਤਰ ਹੁੰਦੇ ਤੁਰੇ ਜਾ ਰਹੇ ਆ। ਸਾਰਿਆਂ ਨੇ ਦੇਖੀ ਆ ਤੁਸੀਂ। ਇਹ ਕੱਲ੍ਹ ਦੀ ਘਟਨਾ ਹੈ।
ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਹਾ ਖੜ ਕੇ, ਜੇ ਤੂੰ ਚੰਗਾ ਦੁਕਾਨਦਾਰ ਬੰਦਾ, ਤੂੰ ਸਹੀ ਕਰ ਰਿਹਾ ਹੈ? ਮੈਂ ਕੀ ਕਰ ਰਿਹਾ? ਮੈਂ ਪੈਸਾ ਮੋੜਦਾ, ਪੈਸੇ ਮੋੜਦਾ, ਫਿਰ ਤੂੰ ਡਰਾਮੇਬਾਜ਼ੀ ਕਰ ਰਿਹਾ ਪਿੱਛੋਂ ਜਨਾਨੀ ਨਾਲ ਦੇਖ ਕੇ। ਤੈਨੂੰ ਸ਼ਰਮ ਨਹੀਂ ਆ ਰਹੀ? ਮਾੜਾ ਲੇਡੀ ਤੂੰ ਜਾਣ ਕੇ ਡਰਾਮੇਬਾਜ਼ੀ ਕਰ ਰਿਹਾ। ਇੰਨੇ ਹੈਵੀ ਹੋਵੋਗੇ ਹੁਣ? ਇੰਨਾ ਹੈਵੀ ਹੋਵੇਂਗਾ ਤੂੰ ਹੁਣ? ਜੇ ਤੇਰੀ ਘਰ ਵਾਲੀ, ਤੇਰੀ ਮਾਂ ਤੇਰੇ ਨਾਲ ਹੋਵੇ, ਤੂੰ ਕਰੇਗਾ ਏਦਾਂ? ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ? ਸਾਲਿਆ ਤੁਸੀਂ ਹੈਵੀ ਹੋਣ ਲੱਗ ਗਏ ਹੋ।
ਸੋ ਇਹ ਕੱਲ੍ਹ ਦੀ ਲੁਧਿਆਣੇ ਦੀ ਘਟਨਾ ਹੈ। ਲੁਧਿਆਣੇ ਦੇ ਵਿੱਚ ਕੱਲ੍ਹ ਇਹ ਰੇਹੜੀ ਵਾਲਿਆਂ ਵੱਲੋਂ ਇੱਕ ਪੰਜਾਬੀ ਬੰਦੇ ਦੀ ਕੁੱਟਮਾਰ ਕੀਤੀ ਗਈ ਹੈ, ਜਲੀਲ ਕੀਤਾ ਗਿਆ ਨਾਲ ਦੇ ਘਰ ਵਾਲੀ ਹੋਣ ਦੇ ਬਾਵਜੂਦ। ਕਿੱਥੇ ਸੁੱਤਾ ਪਿਆ ਪ੍ਰਸ਼ਾਸਨ ਭਾਈ? ਕਿੱਥੇ ਲੁਧਿਆਣੇ ਦਾ ਸੀਪੀ ਸੁੱਤਾ ਪਿਆ, ਕਿੱਥੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ? ਕਿ ਉਦੋਂ ਜਾਗੋਗੇ ਜਦੋਂ ਕੁੰਬੜਾਂ ਵਾਲੀ ਵਰਗੀ ਘਟਨਾ ਵਾਪਰ ਜੂਗੀ, ਜਿਵੇਂ ਕੁੰਬੜਾਂ ਦੇ ਵਿੱਚ ਦੋ ਨੌਜਵਾਨ ਮਾਰ ਦਿੱਤੇ ਗਏ ਸੀ। ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦਾ ਪਿਛੋਕੜ ਨਹੀਂ ਚੈੱਕ ਕੀਤਾ ਜਾਂਦਾ। ਕਿਤੋਂ ਵੀ ਆ ਕੇ ਇੱਥੇ ਬਹਿ ਜਾਂਦੇ ਆ ਤੇ ਇੱਥੇ ਕ੍ਰਾਈਮ ਕਰਕੇ ਤੁਰ ਜਾਂਦੇ ਆ। ਅਸੀਂ ਕਿੰਨੇ ਚਿਰ ਦੀ ਇਹ ਮੰਗ ਗੱਲ ਕਰ ਰਹੇ ਹਾਂ, ਮੰਗ ਉਠਾ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ, ਮੰਗ ਕਰ ਰਹੇ ਹਾਂ ਵੀ ਭਾਈ ਜਿਹੜੇ ਬੰਦੇ ਵੀ ਇੱਥੇ ਕੰਮ ਕਰਨ ਆਉਂਦੇ ਆ ਪੰਜਾਬ ਦੇ ਵਿੱਚ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਅੱਗੇ ਕਦੇ ਆਪਾਂ ਪੰਜਾਬ ਦੇ ਵਿੱਚ ਦੇਖਿਆ ਸੀ ਪੰਜਾਬੀ ਬੰਦੇ ਵੀ ਰੇਹੜੀਆਂ ਲਾਉਂਦੇ ਆ ਜਾਂ ਲਾਉਂਦੇ ਸੀ ਵੀ ਆਏਂ ਉਹ ਗਾਹਕ ਦੇ ਗਲ ਪੈਂਦੇ ਆ, 20-20, 25-25 ਬੰਦੇ ਇਕੱਠੇ ਹੋ ਕੇ ਗਲ ਪੈ ਰਹੇ ਆ।
ਸੋ ਦਿਨੋਂ ਦਿਨ ਪੰਜਾਬ ਨੂੰ ਅੱਗ ਲਾਉਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਪੰਜਾਬ ਨੂੰ ਬਹੁਤ ਵੱਡੇ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਵੀ ਲਾਂਬੂ ਲਾਏ ਜਾਣੇ ਆ, ਪੰਜਾਬ ਨੂੰ ਬਲਦੀ ਦੇ ਬੂਥੇ 'ਚ ਪਾਇਆ ਜਾਣਾ ਸਾਰਾ ਉਹ ਮਾਹੌਲ। ਇਹਦਾ ਜ਼ਿੰਮੇਵਾਰ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ। ਅੱਜ ਆ ਘਟਨਾ ਤੋਂ ਬਾਅਦ ਮੈਨੂੰ ਦੋ ਫੋਨ ਆਏ ਲੁਧਿਆਣੇ ਤੋਂ, ਮਹਾਜਨ ਭਰਾ ਸਾਡੇ ਦੁਕਾਨਦਾਰ ਬਾਣੀਏ, ਕਹਿੰਦੇ ਬਾਈ ਜੀ ਕੀ ਕਰਗੇ, ਸਾਡੀਆਂ ਸਾਰੀਆਂ ਦੁਕਾਨਾਂ ਦੇ ਮੂਹਰੇ ਰੇਹੜੀਆਂ ਲਾਈਆਂ ਹੋਈਆਂ ਫੱਟੇ ਫੁੱਟੇ ਲਾ ਕੇ, ਜੇ ਬੋਲਦੇ ਆ ਮਾੜਾ ਮੋਟਾ ਇਹਨਾਂ ਨੂੰ ਕਹਿੰਦੇ ਆ ਤਾਂ ਸਾਰੇ ਇਕੱਠੇ ਹੋ ਕੇ ਗਲ ਪੈਂਦੇ ਆ, ਜੇ ਪ੍ਰਸ਼ਾਸਨ ਕੋਲ ਜਾਂਦੇ ਕੋਈ ਸੁਣਵਾਈ ਨਹੀਂ। ਇਹ ਕੀ ਹੋ ਰਿਹਾ ਪੰਜਾਬ ਦੇ ਨਾਲ ਯਾਰ? ਅਸੀਂ ਕਦੇ ਨਹੀਂ ਕਿਹਾ ਕਿ ਕੋਈ ਇੱਥੇ ਕੰਮ ਕਰਨ ਨਾ ਆਵੇ, ਕੰਮ ਕਰਨ ਆਉਣ, ਜੀ ਸਦਕੇ ਆਉਣ, ਪਰ ਇਹਨਾਂ ਨੂੰ ਇਹ ਕਿਹਨੇ ਅਧਿਕਾਰ ਦਿੱਤਾ ਵੀ ਇੱਥੇ ਆ ਕੇ ਗੁੰਡਾਗਰਦੀ ਕਰੋ, ਗਲ ਪਾਓ ਇੱਥੇ ਲੋਕਾਂ ਦੇ, ਗਲਾਮੇ ਫੜੋ, ਦਾੜ੍ਹੀਆਂ ਪੱਟੋ? ਸੋ ਇਹਦੇ ਉੱਤੇ ਵੀ ਸਰਕਾਰ ਨੂੰ ਨੱਥ ਪਾਉਣ ਦੀ ਲੋੜ ਹੈ। ਇਹੋ ਜਿਹੇ ਜਿੰਨੇ ਬੰਦੇ ਆ ਰਹੇ ਆ ਉਹਨਾਂ ਦਾ ਸਾਰਿਆਂ ਦਾ ਵੈਰੀਫਿਕੇਸ਼ਨ ਕਰਕੇ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਵੇ, ਪੜਤਾਲ ਕੀਤੀ ਜਾਵੇ, ਕੌਣ ਹੈ, ਪਿਛੋਕੜ ਕੀ ਹੈ, ਕਿੱਥੋਂ ਆਏ ਆ।
ਤਾਂ ਤੁਸੀਂ ਸੁਣਿਆ ਲੱਖੇ ਸਿਧਾਣੇ ਦੇ ਵੱਲੋਂ ਕਿਹਾ ਗਿਆ, ਕਿਉਂਕਿ ਲੱਖਾ ਸਿਧਾਣਾ ਲਗਾਤਾਰ ਇਹ ਆਵਾਜ਼ ਚੱਕ ਰਿਹਾ। ਲੱਖੇ ਸਿਧਾਣੇ ਦੇ ਵੱਲੋਂ ਤਾਂ ਨਾਅਰਾ ਵੀ ਦਿੱਤਾ ਗਿਆ ਸੀ ਕਿ ਭਈਏ ਭਜਾਓ ਪੰਜਾਬ ਬਚਾਓ। ਜੇਕਰ ਪੰਜਾਬ ਬਚਾਉਣਾ ਤਾਂ ਭਈਏ ਇੱਥੋਂ ਭਜਾਉਣੇ ਪੈਣਗੇ। ਜਿਸ ਤਰੀਕੇ ਦੇ ਨਾਲ ਅਮਰੀਕਾ ਹੁਣ ਗੈਰ ਪ੍ਰਵਾਸੀ ਭਾਰਤੀਆਂ ਨੂੰ ਕੱਢਣ ਦੇ ਵਿੱਚ ਲੱਗਿਆ ਹੋਇਆ, ਕਹਿੰਦੇ ਉਸ ਤਰੀਕੇ ਦੇ ਨਾਲ ਹੁਣ ਇਹਨਾਂ ਨੂੰ ਪ੍ਰਵਾਸੀ ਜਿਹੜੇ ਭਈਏ ਜਿਹੜੇ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਉਹ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਏ ਨੇ ਤਾਂ ਉਹ ਜਿਸ ਤਰੀਕੇ ਦੇ ਨਾਲ ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ, ਪਰ ਜਦੋਂ ਪੰਜਾਬੀਆਂ ਦੇ ਗਲਾਂ ਨੂੰ ਹੱਥ ਪਾਉਣ ਲੱਗ ਗਏ, ਪੰਜਾਬੀਆਂ ਦੇ ਘਰਾਂ ਤੱਕ ਪਹੁੰਚ ਗਏ, ਫਿਰ ਜਿਹੜੀ ਖਤਰੇ ਦੀ ਘੰਟੀ ਜ਼ਰੂਰ ਪੰਜਾਬ ਦੇ ਲਈ ਵੱਜਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਦਾ ਇਹ ਵੀ ਕਾਰਨ ਹੈ ਕਿਉਂਕਿ ਪੰਜਾਬ ਦੇ ਨੌਜਵਾਨ ਜ਼ਿਆਦਾਤਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਪਿੱਛੇ ਕੰਮਕਾਰ ਸਾਰੇ ਜਿਹੜੇ ਇਹ ਪ੍ਰਵਾਸੀ ਸਾਂਭ ਰਹੇ ਨੇ। ਤਾਂ ਇਹ ਗੱਲ ਬਹੁਤ ਸੋਚਣ ਵਿਚਾਰਨ ਵਾਲੀ ਆ ਕਿ ਤੁਸੀਂ ਪੰਜਾਬ ਨੂੰ ਪੰਜਾਬ ਰਹਿਣ ਦੇਣਾ ਜਾਂ ਫਿਰ ਪ੍ਰਵਾਸੀ ਪੰਜਾਬ ਬਣਾਉਣਾ, ਕਿਉਂਕਿ ਅੱਧਾ ਕੁ ਤਾਂ ਪ੍ਰਵਾਸੀ ਪੰਜਾਬ ਬਣ ਗਿਆ, ਬਾਕੀ ਰਹਿੰਦਾ ਖੁੰਦਾ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ, ਪਿੱਛੇ ਪੰਜਾਬ ਖਾਲੀ ਹੋ ਰਿਹਾ, ਫਿਰ ਖਾਲੀ ਥਾਂ ਭਰਨ ਵਾਸਤੇ ਤਾਂ ਪ੍ਰਵਾਸੀ ਆਉਣਗੇ। ਤਾਂ ਵਾਕਈ ਸੋਚਣ ਵਾਲੀ ਗੱਲ ਹੈ।